Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੜਕ ਹਾਦਸਿਆਂ ਵਿੱਚ ਲੋਕਾਂ ਦੀ ਜਾਨ ਬਚਾਉਣ ਵਿੱਚ ਵਰਦਾਨ ਸਾਬਿਤ ਹੋ ਰਿਹਾ ਹੈ life line emergency rescue service. America ਨਿਵਾਸੀ ਪੰਜਾਬੀ ਨੌਜਵਾਨ ਕੀਮਤੀ ਜਾਨਾਂ ਨੂੰ ਬਚਾਉਣ ਨੂੰ ਦੇ ਰਿਹਾ ਹੈ ਪਹਿਲ। ਜ਼ਿਲ੍ਹਾ ਤਰਨਤਾਰਨ ਵਿੱਚ ਜੇਕਰ ਕਿਧਰੇ ਸੜਕ ਹਾਦਸਾ ਵਾਪਰਦਾ ਹੈ ਤਾਂ ਉਸ ਸਮੇਂ ਹਾਦਸਾਗ੍ਰਸਤ ਲੋਕਾਂ ਨੂੰ ਨਵਾਂ ਜੀਵਨ ਦੇਣ ਲਈ life line emergency rescue service ਦੇ ਨੌਜਵਾਨ ਤੁਰੰਤ ਪਹੁੰਚ ਜਾਂਦੇ ਹਨ। ਇਹ ਸਰਵਿਸ ਕਈ ਹਾਦਸਾਗ੍ਰਸਤ ਲੋਕਾਂ ਨੂੰ ਮੌਤ ਦੇ ਮੂੰਹ ਵਿੱਚੋਂ ਬਚਾ ਚੁੱਕੀ ਹੈ ਅਤੇ ਇਲਾਕਾ ਨਿਵਾਸੀਆਂ ਲਈ ਵਰਦਾਨ ਸਾਬਿਤ ਹੋ ਰਹੀ ਹੈ। Life line emergency rescue service America ਦੇ ਵਸਨੀਕ ਪੰਜਾਬੀ ਨੌਜਵਾਨ ਅਮਨਦੀਪ ਸਿੰਘ ਢਿੱਲੋਂ ਦੀ ਪਹਿਲ ਹੈ, ਜੋ ਕਿ ਆਪਣੇ ਭਰਾ ਨੂੰ ਇੱਕ ਹਾਦਸੇ ਵਿੱਚ ਸਦਾ ਲਈ ਖੋ ਚੁੱਕੇ ਹਨ। ਇਸ ਨੌਜਵਾਨ ਨੇ ਪੱਕਾ ਇਰਾਦਾ ਕਰ ਲਿਆ ਹੈ ਕਿ ਭਾਵੇਂ ਉਹ ਆਪਣੇ ਭਰਾ ਨੂੰ ਸੜਕ ਹਾਦਸੇ ਵਿੱਚ ਗਵਾ ਚੁੱਕਾ ਹੈ, ਪਰ ਕਿਸੇ ਹੋਰ ਪਰਿਵਾਰ ਦਾ ਜੀਅ ਸੜਕ ਹਾਦਸੇ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਵਿੱਚ ਨਾ ਜਾਵੇ। ਇਸ ਲਈ ਅਮਨਦੀਪ ਸਿੰਘ ਢਿੱਲੋਂ ਵੱਲੋਂ ਜ਼ਿਲ੍ਹਾ ਤਰਨਤਾਰਨ ਵਿੱਚ ਲੱਖਾਂ ਰੁਪਏ ਦੀ ਲਾਗਤ ਨਾਲ ਐਂਬੂਲੈਂਸ ਅਤੇ ਹੋਰ ਵਾਹਨ ਖਰੀਦੇ ਗਏ ਹਨ ਅਤੇ ਇੱਕ ਟੀਮ ਤਿਆਰ ਕੀਤੀ ਗਈ ਹੈ, ਜੋ ਕਿ ਹਾਦਸਾਗ੍ਰਸਤ ਵਾਹਨਾਂ ਵਿੱਚੋਂ ਲੋਕਾਂ ਦੇ ਜੀਵਨ ਨੂੰ ਬਚਾਉਣ ਲਈ 24 ਘੰਟੇ ਕਾਰਜ ਕਰਦੇ ਹਨ। Life line emergency rescue service ਦੇ ਪ੍ਰਬੰਧਕ ਦਿਲਬਾਗ ਸਿੰਘ ਜੋਹਲ ਨੇ ਦੱਸਿਆ ਹੈ ਕਿ ਰੈਸਕਿਊ ਸਰਵਿਸ ਸਭਨਾਂ ਲਈ ਬਿਲਕੁਲ ਮੁਫਤ ਹੈ। ਕੋਈ ਵੀ ਟੋਲ ਫ੍ਰੀ ਨੰਬਰ 9117009191 ਤੇ ਫੋਨ ਕਰਕੇ ਕਿਸੇ ਵੀ ਸਮੇਂ ਸਰਵਿਸ ਦਾ ਫਾਇਦਾ ਲੈ ਸਕਦਾ ਹੈ। ਦਿਲਬਾਗ ਸਿੰਘ ਜੋਹਲ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹੇ ਦੇ ਮੋਹਤਬਰ ਵਿਅਕਤੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਲੋਕਾਂ ਲਈ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਮੁਫਤ ਵਿੱਚ ਦਿੱਤੀ ਜਾ ਰਹੀ ਹੈ ਇਸ ਸਰਵਿਸ ਦਾ ਹਿੱਸਾ ਬਣ ਕੇ ਸਹਿਯੋਗ ਕਰਨ। ਇਸ ਮੌਕੇ ਦੀਪ ਰਾਜਪੂਤ, ਮਲਕੀਤ ਸਿੰਘ, ਬਲਜੀਤ ਸਿੰਘ ਸੇਫਟੀ ਆਫੀਸਰ, ਭੁਪਿੰਦਰ ਸਿੰਘ, ਗੁਰਜੀਤ ਸਿੰਘ, ਹਰਨੇਕ ਸਿੰਘ, ਸੁਖਜਿੰਦਰ ਸਿੰਘ, ਸ਼ਿੰਦਰਜੀਤ ਸਿੰਘ ਆਦਿ ਮੌਜੂਦ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਡਾਕਟਰ ਹਰਜਿੰਦਰ ਸਿੰਘ ਜੀ, ਸਰਪੰਚ ਪਿੰਡ ਵਲੀਪੁਰ ਤੋਂ। ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਨੂੰ ਦੁਨੀਆ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਬਾਕੀ ਗੱਲ ਵੀਰ ਜੀ, ਜਿਹੜੇ ਲਾਈਫ ਲਾਈਨ ਰੈਸਕਿਊ ਆ, ਇਹਨਾਂ ਦੇ ਵਿੱਚ ਦੂਸਰੀ ਮੀਟਿੰਗ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਸੋਹਣਾ ਉਪਰਾਲਾ ਵਾ। ਜਿਸ ਤਰ੍ਹਾਂ ਵੇਖੋ, ਰੋਡ ਤੇ ਦੁਰਘਟਨਾ ਹੁੰਦੀ ਆ ਤੇ ਮਤਲਬ ਕੁਛ ਇਹੋ ਜਿਹੇ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਆਪਣੇ ਘਰ-ਬਾਰ ਦਾ ਵੀ ਪਤਾ ਨਹੀਂ ਹੁੰਦਾ, ਉਹਨਾਂ ਨੇ ਕਿੱਥੋਂ ਕਿੱਥੇ ਜਾਣਾ। ਤੇ ਇਹਨਾਂ ਨੇ ਬੜਾ ਤਕੜਾ ਉਪਰਾਲਾ ਕੀਤਾ ਕਿ ਜਿਹੜਾ ਮਤਲਬ ਉਸ ਸਮੇਂ ਦੇ ਉੱਤੇ ਉੱਥੇ ਪੁੱਜ ਕੇ ਉਸ ਬੰਦੇ ਦੀ ਮਤਲਬ ਹੱਦ ਤੋਂ ਵੱਧ ਦੀ ਹੈਲਪ ਕਰਦੇ ਆ, ਉਹਨੂੰ ਹਸਪੀਟਲ ਤੱਕ ਪਹੁੰਚਾਉਂਦੇ ਆ ਜਾਂ ਹੋਰ ਵੀ ਉਹਨੂੰ ਜਿਹੜੀ ਕੋਈ ਫੈਸਿਲਿਟੀ ਦੀ ਜ਼ਰੂਰਤ ਆ, ਉਹ ਫੈਸਿਲਿਟੀ ਉਹਨੂੰ ਪੂਰੀ ਕਰਦੇ ਉਹਦੀ। ਤੇ ਸਾਨੂੰ ਬੜਾ ਬਹੁਤ ਮਤਲਬ ਲਿਮਟ ਤੋਂ ਵੱਧ ਇਹਨਾਂ ਦਾ ਜਿਹੜਾ ਉਪਰਾਲਾ ਸੋਹਣਾ ਲੱਗਦਾ। ਹੋਰ ਵੀ ਜਿਹੜੇ ਇਹਨਾਂ ਦੇ ਇੱਕ ਇਹ ਐਕਸੀਡੈਂਟ ਉਪਰਾਲਾ ਹੀ ਨਹੀਂ, ਹੋਰ ਵੀ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਰੋਡ ਦੁਰਘਟਨਾ ਹੋ ਜਾਂਦੀ ਆ, ਕੋਈ ਜਿਸ ਤਰ੍ਹਾਂ ਕਿਤੇ ਕੋਈ ਅੱਗ ਦੀ ਦੁਰਘਟਨਾ ਹੋ ਗਈ, ਉੱਥੇ ਪਹੁੰਚਦੇ ਆ, ਜਾਂ ਕੋਈ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਸ ਤਰ੍ਹਾਂ ਕੋਈ ਦੁਰਘਟਨਾ ਹੁੰਦੀ ਆ, ਉੱਥੇ ਵੀ ਇਹਨਾਂ ਦਾ ਉਪਰਾਲਾ ਵਾ ਕਿ ਇਹ ਜਿੰਨਾ ਵੀ ਜਲਦੀ ਪਹੁੰਚ ਕੇ ਉਹਦੀ ਜਾਨ ਬਚਾ ਦਿੰਦੇ ਆ। ਬਚਾਉਣ ਦੇ ਵਿੱਚ ਮਤਲਬ ਬੜਾ ਵਧੀਆ ਉਪਰਾਲਾ ਵਾ। ਅਸੀਂ ਵੀ ਕਹਿੰਦੇ ਕਿ ਅਸੀਂ ਇੱਕ ਮਤਲਬ ਸਰਪੰਚ ਹੋਣ ਦੇ ਨਾਤੇ ਪਿੰਡਾਂ ਦੇ ਵਿੱਚ ਲੋਕਾਂ ਨੂੰ।
ਸਾਡੀਆਂ ਸੰਸਥਾਵਾਂ ਪਹਿਲਾਂ ਕਈ ਉਪਰਾਲੇ ਕਰਦੇ, ਲੱਗਦਾ ਪਹਿਲੀ ਵਾਰ ਸੰਸਥਾ ਕਿੱਦਾਂ ਤੁਹਾਡਾ ਉਪਰਾਲਾ ਜ਼ਿੰਦਗੀ ਵੇਖਣ ਨੂੰ ਮਿਲਿਆ ਚੀਜ਼ ਆਪਾਂ ਨੂੰ?
ਨਹੀਂ ਜੀ ਨਹੀਂ, ਇਹ ਕਦੀ ਉਪਰਾਲਾ ਨਹੀਂ ਵੇਖਣ ਨੂੰ ਮਿਲਿਆ ਜੀ। ਇਹ ਪਹਿਲਾ ਉਪਰਾਲਾ ਹੀ ਸਾਡੀ ਨੌਲੇਜ ਦੇ ਵਿੱਚ ਤੇ ਪਹਿਲਾ ਹੀ ਆ। ਤੇ ਬਾਕੀ ਅਸੀਂ ਮਤਲਬ ਜਿਸ ਤਰ੍ਹਾਂ ਜਿੱਥੋਂ ਤੱਕ ਇਹਨਾਂ ਉਪਰਾਲਾ ਕੀਤਾ, ਅਸੀਂ ਸੋਚਿਆ ਵੀ ਨਹੀਂ ਕਦੀ ਇਹੋ ਜਿਹਾ ਕਿਹੋ ਜਿਹਾ ਉਪਰਾਲਾ ਮਤਲਬ ਸਾਡੇ ਇੱਕ ਤਰਨਤਾਰਨ ਦੇ ਵਿੱਚ ਹੋਊਗਾ। ਇਹ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਦੀ ਨਗਰੀ ਆ, ਜਿਨ੍ਹਾਂ ਦੇ ਵਿੱਚ ਮਤਲਬ ਇਹਨਾਂ ਨੇ ਉਪਰਾਲਾ ਕੀਤਾ। ਸਾਨੂੰ ਤੇ ਵੀ ਬੜੇ ਵੱਡੇ ਭਾਗੇ ਆ ਕਿ ਜਿਨ੍ਹਾਂ ਨੇ ਸਾਨੂੰ ਪਰਮਾਤਮਾ ਨੇ ਜਨਮ ਇਸ ਗੁਰੂ ਦੀ ਨਗਰੀ ਵਿੱਚ ਦਿੱਤਾ।
ਤੇ ਲੱਗਦਾ ਨਹੀਂ ਆਪਾਂ ਨੂੰ ਇਹ ਵੀਰ ਜਿਹੜਾ ਉਪਰਾਲਾ ਸ਼ੁਰੂ ਕੀਤਾ ਉਹਦਾ ਸਾਥ ਦੇਣਾ ਚਾਹੀਦਾ, ਪਿੰਡ ਪੱਧਰ ਸੈਮੀਨਾਰ ਕਰਾ ਕੇ ਲੋਕਾਂ ਨੂੰ ਅਵੇਅਰਨੈਸ ਕਰਾਈ ਕਿੱਦਾਂ ਕਿ ਹੈਲਪ ਲਈ ਇਹ ਸੰਸਥਾ ਹਾਜ਼ਰ ਹੈ ਜੀ।
ਜ਼ਰੂਰ ਜ਼ਰੂਰ ਜੀ ਜ਼ਰੂਰ, ਅਸੀਂ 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 ਆਪਣੇ ਵੱਲੋਂ ਪੂਰਾ ਉਪਰਾਲਾ ਕਰਾਂਗੇ। ਅਸੀਂ ਆਪਣੇ ਰਾਹੀਂ ਆਪਣੇ ਸਾਡੇ ਮੌਜੂਦਾ ਜਿਹੜੇ MLA ਆ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਅਸੀਂ ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਕਰਵਾਵਾਂਗੇ, ਉਹਨਾਂ ਨਾਲ ਵੀ ਇਹਨਾਂ ਨੂੰ ਜਾਣੂ ਕਰਵਾਵਾਂਗੇ। ਉਹਨਾਂ ਨੂੰ ਵੀ ਕਹਾਂਗੇ ਜਿਹੜੀ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਹੈਲਪ ਦੀ ਲੋੜ ਆ, ਉਹਦੇ ਵਾਸਤੇ ਵੀ ਅਸੀਂ ਮਤਲਬ ਆਪਣੇ ਵੱਲੋਂ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿੱਥੇ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਹ ਇਹਨਾਂ ਦੀ ਜ਼ਰੂਰਤ ਪੂਰੀ ਕੀਤੀ ਜਾਵੇ। ਉਹਦੇ ਵਿੱਚ ਅਸੀਂ ਜਿੰਨੇ ਵੀ ਹੋ ਸਕਦੇ ਆ ਆਪਣੇ ਜਿੰਨੇ ਵੀ ਮੇਰੇ ਨਾਲ ਸਰਪੰਚ ਸਾਹਿਬਾਨ ਆਏ ਆ, ਇਹ ਪੂਰਾ ਅਸੀਂ ਟੀਮ ਦਾ ਸਾਥ ਦੇਵਾਂਗੇ, ਇਹ ਉਪਰਾਲੇ ਨੂੰ ਅਸੀਂ ਸਿਰੇ ਚੜਾਵਾਂਗੇ।
ਜਿਹੜਾ ਦਾ ਬੈਸਟ ਹੈ ਜੀ, ਸਾਡੇ ਕੋਲ ਇਸ ਵੇਲੇ ਸੱਤ ਗੱਡੀਆਂ ਹੈ। ਉਹਦੇ ਵਿੱਚ 24/7 ਹੈ, ਜਦੋਂ ਮਰਜ਼ੀ ਕਾਲ ਕਰੋ ਉਹ ਹਾਜ਼ਰ ਹੋਣਗੇ। ਉਹ ਤੋਂ ਬਾਅਦ ਆਟੋ ਕਾਰ ਵੀ ਹੈਗੀ ਆ, ਸਾਰਾ ਕੁਝ ਹੈਗਾ। ਇਹ ਜਿਹੜੇ ਸ਼ੁਰੂ ਕੀਤਾ ਸੀ ਅਮਨ ਸਾਹਿਬ ਨੇ, ਇਸ ਮਕਸਦ ਦੇ ਨਾਲ ਕੀਤਾ ਕਿ ਵੀ ਜਿੱਦਾਂ ਇੱਥੇ ਐਕਸੀਡੈਂਟਲ ਡੈਥ ਪੰਜਾਬ 'ਚ ਬਹੁਤ ਹੈ, ਇਹ ਘਟ ਜਾਏ। ਜੇ ਅਸੀਂ ਸਾਰੇ ਅਮਨ ਦੀ ਹੈਲਪ ਕਰੀਏ, ਜਿੱਦਾਂ ਅੰਗਰੇਜ਼ੀ 'ਚ ਕਹਿੰਦੇ ਨਾ ਹੈਂਡ ਇਨ ਹੈਂਡ, ਪੱਕਾ ਘਟ ਜਾਏਗੀ। ਉਹਦੇ ਵਿੱਚ ਕੀ ਆ, ਸਾਨੂੰ ਤੁਹਾਡੀ ਸਾਰਿਆਂ ਦੀ ਹੈਲਪ ਦੀ ਜ਼ਰੂਰਤ ਹੈ, ਸਰਪੰਚ ਸਾਹਿਬ ਨੂੰ ਵੀ, ਹੈ ਨਾ ਜੀ। ਸਾਡੀ ਜਿਹੜੀ ਟੀਮ ਹੈ, ਇਹ ਐਕਚੁਅਲੀ ਸੋਲਜਰਸ ਹੈ ਜੀ ਪੰਜਾਬ ਦੇ। ਮੈਂ ਤਾਂ ਕਹਿੰਦਾ ਮਲਕੀਤ ਗਰੁੱਪ ਐਂਡ ਐਵਰੀਬਾਡੀ, ਇਹਨਾਂ ਨੇ ਆਪਣੀ ਜਾਨ ਨਾਲ ਖੇਲ ਕੇ ਨਾ ਲੋਕਾਂ ਦੀ ਜਾਨ ਬਚਾਈ ਹੈ। ਜਿੱਦਾਂ ਇਹਨੇ ਕੀ ਕਿਹਾ ਸੀ ਕਿ ਵੀ ਦੀਪ ਨੇ ਕਿਹਾ ਸੀ ਨਾ, ਜਿਹੜੀ ਫੰਡਿੰਗ ਹੈ, ਫੰਡਿੰਗ ਨਾ ਹੁਣ ਸਾਨੂੰ ਰਲ ਮਿਲ ਕੇ ਅਸੀਂ ਕਰੀਏ। ਅਸੀਂ ਕਿੱਦਾਂ ਸੋਚੀਏ ਵੀ ਆ ਜਿਹੜੀ ਲਾਈਫ ਲਾਈਨ ਹੈ, ਇਹਨੂੰ ਅਮਨ ਸਾਹਿਬ ਨੇ ਜੇ ਕ੍ਰੀਏਟ ਕੀਤਾ ਹੈ, ਇਹਨੂੰ ਨੰਬਰ 1 ਬਣਾ ਦਈਏ ਐਂਡ ਲੋਕਾਂ ਵਾਸਤੇ ਹੈਲਪ ਕਰ ਸਕੀਏ। ਜਿੱਦਾਂ ਹੀ ਮੈਨੂੰ ਮਾੜਾ ਮੋਟਾ, ਮਾੜਾ ਮੋਟਾ ਕੀ, ਮੈਨੂੰ ਹੁਣ ਕਾਫੀ ਕੁਝ ਪਤਾ ਲੱਗਿਆ। ਇਹ ਜਿਹੜੀ ਧਰਤੀ ਸਾਡੀ ਹੈ, ਇਹ ਗੁਰੂਆਂ ਦੀ ਧਰਤੀ ਹੈ ਜੀ। ਰੱਬ ਨੇ ਸਾਡੇ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ। ਜਿੱਦਾਂ ਤੁਸੀਂ ਕਹਿ ਰਹੇ ਸੀ ਨਾ ਜੀ ਕਿ ਇਨਸਾਨੀਅਤ ਤੌਰ ਦੇ ਉੱਪਰ ਜੇ ਅਸੀਂ ਹੈਲਪ ਕਰੀਏ ਨਾ ਇਸ ਗਰੁੱਪ ਨੂੰ, ਇਸ ਕੰਪਨੀ ਨੂੰ, ਲਾਈਫ ਲਾਈਨ ਨੇ, ਜੋ ਅਮਨ ਢਿੱਲਨ, ਮੈਂ ਬਾਰ-ਬਾਰ ਅਮਨ ਦਾ ਨਾਂ ਇਸ ਕਰਕੇ ਨਹੀਂ ਕਹਿ ਰਿਹਾ ਜੀ ਮੈਨੂੰ ਕੁਝ ਮਿਲੇ, ਨਹੀਂ, because ਮੈਂ ਦੇਖਿਆ ਉਹਨੇ ਕਾਫੀ ਪੈਸਾ ਖਰਚਿਆ ਜੀ, ਇਹ ਨਹੀਂ ਸੋਚ ਕੇ ਕਿ ਮੈਨੂੰ ਇਹ ਰਿਟਰਨ ਕੀ ਮਿਲੇਗਾ। ਉਹਨੇ ਸਿਰਫ ਇੱਕ ਸੋਚਿਆ ਕਿ ਮੈਨੂੰ ਜਾਨ ਕਿੱਦਾਂ ਲੋਕਾਂ ਦੀ ਬਚਾ ਸਕਾਂਗਾ। ਉਹਦੀ ਜਾਨ ਬਚਾਉਣ ਦੇ ਨਾਲ ਰੱਬ ਉਹਨੂੰ ਵੀ ਕੁਝ ਦਊ, ਉਹਦੀ ਫੈਮਿਲੀ ਨੂੰ ਦਊ, ਸਾਰਿਆਂ ਨੂੰ ਦਊ। ਇਹ ਜਿਹੜੀ ਸੋਚ ਹੈ ਜੀ, ਬਹੁਤ ਪੋਜ਼ਿਟਿਵ ਹੈ। ਇਹਨੂੰ ਪਲੀਜ਼ ਪੋਜ਼ਿਟਿਵਲੀ ਲੈ ਕੇ ਜਾਓ, ਇਹਨੂੰ ਅਸੀਂ ਵਧਾਈਏ। ਮੇਰੀ ਇਹ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਬਹੁਤ ਮੇਰੀ ਇੱਛਾ ਹੈ ਜੀ ਨਾ, ਮੇਰੀ ਵਿਸ਼ ਹੈ ਕਿ ਮੈਂ ਪੰਜਾਬ ਨੂੰ ਨਾ ਐਕਸੀਡੈਂਟਲ ਡੈਥ ਲੋ ਕਰਾਂ। ਤੁਸੀਂ ਆਪ ਹੀ ਦੇਖ ਲਓ ਜੀ, ਮੈਨੂੰ ਤਾਂ ਤੁਹਾਨੂੰ ਇੰਨਾ ਪਤਾ ਨਹੀਂ, ਐਕਸੀਡੈਂਟਲ ਡੈਥ ਇੱਥੇ ਕਾਫੀ ਨੇ। ਕਿਉਂ ਹੈ? ਜਿੱਦਾਂ to be very frank, on time ਕੁਝ ਵੀ ਨਹੀਂ ਆਉਂਦਾ ਜੀ। ਜਿੱਦਾਂ ਤੁਸੀਂ ਟੈਲੀਫੋਨ ਕਰੋ, ਹੈਲਪਲਾਈਨ ਮੰਗੋ, ਕਿਸੇ ਨੇ ਫੋਨ ਹੀ ਨਹੀਂ ਚੁੱਕਣਾ। ਸਾਰੇ ਕਹਿੰਦੇ ਜੀ ਅਸੀਂ ਬਿਜ਼ੀ ਹਾਂ, ਮਤਲਬ ਉਹ ਬਿਜ਼ੀ ਆ, ਅਸੀਂ ਵਿਹਲੇ ਹਾਂ। ਇਸ ਲਈ ਜਿਹੜੀ ਸਰਕਾਰ ਬੈਠੀ ਜੀ, ਉਹਨਾਂ ਦੀ ਮੇਰੀ ਦਰਖਾਸਤ ਹੈ, ਰਿਕੁਐਸਟ ਹੈ, ਹੰਬਲ ਰਿਕੁਐਸਟ ਨਾ, let's make Punjab Europe, ਹੈ ਨਾ? ਯੂਰਪ ਬਣ ਗਿਆ, ਅਸੀਂ ਇਹਨੂੰ ਹੋਰ ਬਣਾਈਏ। ਇੱਕ ਬਾਹਰਲੇ ਬੰਦੇ ਦੀ ਇਹ ਸੋਚ ਹੈਗੀ ਹੈ, ਅਮਨ ਜਿਹੜਾ ਇਸ ਲਈ ਅਮਰੀਕਾ ਰਹਿੰਦਾ, ਉਹ ਚਲਾ ਰਿਹਾ ਕਿ ਕਹਿੰਦਾ ਵੀ ਹੋਰ ਨਹੀਂ ਤਾਂ ਮੈਂ ਪੰਜਾਬ ਨੂੰ, ਮਤਲਬ ਜਿਹੜੇ ਪੰਜਾਬ ਆ ਗਿਆ, ਇੰਡੀਆ ਹੀ ਆ ਗਿਆ ਸਾਰਾ ਕੁਝ, ਅਸੀਂ ਬਚਾ ਸਕੀਏ। ਐਂਡ ਮੈਨੂੰ ਪੂਰਾ ਯਕੀਨ ਹੈ ਜੀ, because ਮੈਂ ਟੀਮ ਦਾ ਸਾਰੀ ਦੇਖਿਆ ਨਾ, ਜੋ ਇਹਨਾਂ ਦੀ ਡੈਡੀਕੇਸ਼ਨ ਹੈ, ਸਲੂਟ ਟੂ them. ਇਹ ਜਿਹੜੀ ਫਿਲਮਾਂ ਅਸੀਂ ਦੇਖਦੇ ਨਾ, ਸ਼ਾਹਰੁਖ ਖਾਨ, ਇਹ ਖਾਨ, ਉਹ ਖਾਨ, ਉਹ ਨਹੀਂ ਹੀਰੋ, ਹੀਰੋ ਆ ਸਾਰੇ ਪਿੱਛੇ। ਮੈਂ ਤਾਂ ਦੇਖਿਆ, ਪਤਾ ਨਹੀਂ ਕੱਲ੍ਹ ਕਿਹਦੀ ਸੀ, ਮਲਕੀਤ ਸੀ, ਮੈਂ ਕਿਹਾ ਮਲਕੀਤ ਕਿੱਥੇ ਗਿਆ? ਉਹਨੇ ਟਰੱਕ ਦੇ ਵਿੱਚੋਂ, ਉਹਨੂੰ ਪਤਾ ਸੀ ਅੱਜ ਇੱਕ ਡਿੱਗ ਪਿਆ, ਇਹਦੀ ਤਾਂ ਮੌਤ ਪੱਕੀ ਸੀ ਮਲਕੀਤ ਦੀ, ਪਰ ਉਹਨੇ ਫੇਰ ਵੀ ਬਚਾਇਆ। ਸੋ ਪਲੀਜ਼ ਵਨਸ ਅਗੇਨ, ਤੇਰਾ ਵੀ ਬਹੁਤ ਡਿਊਟੀ ਹੈ, ਸਾਰੇ ਸਰਾਂ ਦੀ ਬਹੁਤ ਡਿਊਟੀ ਹੈ ਜੀ, ਇਹਨੂੰ ਵਧਾਈਏ, and we need funding. ਹਾਂਜੀ। ਇਹ।